ਇਟਲੀ ਵਾਲੇ ਵੀਰਾਂ ਲਈ ਵੀਡੀਓ ਹੈ। ਵੀਡੀਓ ਹੈਗੀ ਕੰਮ ਵਾਲੀ। ਲਵਾਜੋ ਤੇ ਕੰਮ ਹੈ, ਗੱਡੀਆਂ ਧੋਣ ਦੀ ਲਵਾਜੋ ਜਿੱਦਾਂ, ਉੱਥੇ ਕੰਮ ਹੈ। ਇੱਕ ਬੰਦੇ ਦੀ ਲੋੜ ਹੈ। ਏਰੀਆ ਹੈਗਾ ਪਸਕੇਰਾ, ਇੱਕ ਬੰਦੇ ਦੀ ਲੋੜ ਹੈ। ਤੇ ਜੇ ਤਾਂ ਬੰਦੇ ਨੇ ਕੰਮ ਕਰਿਆ ਵਾ ਲਵਾਜੋ ਤੇ, ਤਾਂ ਉਹ ਹਿਸਾਬ ਨਾਲ ਸੈਲਰੀ ਹੋਊਗੀ, ਮਤਲਬ ਉਹਨਾਂ ਦਾ ਪੇ ਰੇਟ ਹੈ ਨਾ। ਜੇ ਜਮਾਂ ਹੀ ਨਵਾਂ ਹੈ, ਜਿੱਦਾਂ ਕੰਮ ਸਿੱਖਣਾ ਸੁੱਖਣਾ, ਤਾਂ ਉਹ ਹਿਸਾਬ ਨਾਲ ਅਲੱਗ ਹੋਊਗੀ, ਹੈ ਨਾ। ਜੇ ਕੋਈ ਹੈਗਾ ਚਾਹਵਾਨ ਤਾਂ ਤੁਸੀਂ ਮੈਨੂੰ ਮੈਸੇਜ ਕਰ ਲਿਓ ਤੇ ਨੰਬਰ ਮੈਂ ਤੁਹਾਨੂੰ ਭੇਜ ਦੂੰਗਾ, ਉਹਨਾਂ ਨਾਲ ਗੱਲ ਕਰ ਲਿਓ ਜਿਵੇਂ ਵੀ ਹੋਇਆ। ਬੰਦਾ ਚਾਹੀਦਾ ਉਹਨਾਂ ਨੂੰ ਅਰਜੈਂਟ। ਤੇ ਇਟਲੀ ਦੇ ਵਿੱਚ ਜਿਹੜਾ ਕੰਮ ਵਾਲਾ ਗਰੁੱਪ ਦੇ ਵਿੱਚ ਐਡ ਹੋਣ ਲਈ, ਇਟਲੀ ਦੇ ਵਿੱਚ, ਧਿਆਨ ਨਾਲ ਸੁਣ ਲਿਓ ਮੇਰੀ ਗੱਲ, ਇਟਲੀ ਦੇ ਵਿੱਚ ਕੰਮ ਵਾਲੇ ਗਰੁੱਪ ਦੇ ਵਿੱਚ ਐਡ ਹੋਣ ਲਈ, ਜਿਹਦੇ 'ਚ ਕੰਮ ਦੀਆਂ ਵੀਡੀਓ ਜਾਂ ਕੋਈ ਮੈਸੇਜ ਆਉਂਦੇ, ਤਾਂ ਤੁਸੀਂ ਨੰਬਰ ਪਰ ਇੱਕ ਪਰ ਮੈਸੇਜ ਕਰ ਦਿਓ ਸਿਰਫ 0039 328232 9759। ਨੰਬਰ ਨੋਟ ਕਰ ਲਓ, 0039 328232 9759। ਇਹਦੇ ਤੇ ਮੈਸੇਜ ਕਰ ਦਿਓ ਬਸ, ਫੋਨ ਨਾ ਕਰਿਓ, ਠੀਕ ਹੈ ਜੀ। ਤੇ ਜਿਹੜਾ ਬੰਦਾ ਇੰਟਰਸਟਡ ਹੈ ਗੱਡੀਆਂ ਧੋਣ ਵਾਲਾ ਕੰਮ ਕਰਨੇ ਦੇ ਵਿੱਚ, ਉਹ ਮੈਸੇਜ ਕਰ ਲਿਓ ਜਾਂ ਨੰਬਰ ਤੇ ਇਹਦੇ ਤੇ, ਜਾਂ ਇਹ ਮੈਨੂੰ ਮੈਸੇਜ ਕਰ ਦਿਓ, ਮੈਂ ਨੰਬਰ ਭੇਜ ਦੂੰਗਾ ਤੁਹਾਨੂੰ ਉਹਨਾਂ ਦਾ। ਧੰਨਵਾਦ ਜੀ। ਤੇ ਇਟਲੀ ਵਾਲੇ ਬੰਦੇ ਖਾਸ ਕਰਕੇ ਵੀਡੀਓ ਸ਼ੇਅਰ ਕਰ ਦਿਆ ਕਰੋ, ਫੋਲੋ ਕਰ ਲਿਓ।